ਬੜੇ ਵੱਡੇ ਭਾਗਾਂ ਵਾਲੇ ਨੇ ਜਿਨ੍ਹਾਂ ਨੇ ਇੰਨੀ ਸੇਵਾ ਕੀਤੀ ਹੈ, ਉਹਨਾਂ ਦੇ ਸੇਵਾ ਕੀਤੀ ਕਿਸੇ ਨੂੰ ਦਿਸਦੀ ਨਹੀਂ।
ਮੇਰੀ ਬੇਨਤੀ ਪ੍ਰਵਾਨ ਕਰੋ, ਦਸਵੰਧ ਕੱਢਣਾ ਸ਼ੁਰੂ ਕਰੋ। ਇਹ ਦਸਵੰਧ ਮੈਂ ਨਹੀਂ ਮੰਗ ਰਿਹਾ, ਪੈਸਿਆਂ ਦਾ ਨਹੀਂ ਕਹਿ ਰਿਹਾ, ਮੈਂ ਦੇਹ ਅਰੋਗਤਾ ਦੀ ਗੱਲ ਕੀਤੀ ਹੈ। ਆਪਣੀ ਸਿਹਤ ਵਾਸਤੇ ਢਾਈ ਘੰਟੇ ਦਾ ਦਸਵੰਧ ਕੱਢੋ। ਚੌਵੀਆਂ ਘੰਟਿਆਂ ਚੋਂ ਢਾਈ ਘੰਟੇ ਹੋ ਗਏ ਨਾ, ਢਾਈ ਘੰਟੇ ਦਸਵੰਧ ਕੱਢੋ, ਜਿਹਦੇ ਵਿੱਚ ਪੰਦਰਾਂ ਵੀਹ ਮਿੰਟ ਆਪਣੇ ਸਰੀਰ ਤੇ ਆਪੇ ਹੀ ਮਾਲਿਸ਼ ਕਰਨੀ ਹੈ ਜ਼ਰੂਰ। ਉਸ ਤੋਂ ਉਪਰੰਤ ਅੱਧਾ ਘੰਟਾ, ਪੌਣਾ ਘੰਟਾ ਪ੍ਰਾਣਾਯਾਮ, ਯੋਗ ਆਸਣ, ਇਸ ਇਤ ਆਦਿਕ ਵਰਜਿਸ਼ ਕਰੋ। ਇੱਕ ਘੰਟਾ ਵਰਜਿਸ਼ ਹੋਰ ਅਨੇਕ ਪ੍ਰਕਾਰ ਦੀ ਉਹ ਵਰਜਿਸ਼ ਕਰੀਏ, ਤਾਂ ਕਿ ਢਾਈ ਘੰਟੇ ਸਿਰਫ ਆਪਣੇ ਸਰੀਰ ਨੂੰ ਅਰੋਗ ਰੱਖਣ ਵਾਸਤੇ ਆਪਾਂ ਲਾਈਏ। ਜੇ ਆਪ ਜੀ ਇਹ ਕਿਰਪਾ ਕਰੋਗੇ, ਇਹਦੇ ਨਾਲ ਬਹੁਤ ਰੋਗ ਆਉਂਦੇ ਹੀ ਨਹੀਂ।
ਕਿ ਰੱਜੇ ਨੂੰ ਰਜਾਉਣ ਦਾ ਫਾਇਦਾ ਨਹੀਂ, ਉਹ ਲੰਗਰ ਨਹੀਂ। ਇਹਨਾਂ ਦੇ ਭੁੱਖਿਆਂ ਦੇ ਮੂੰਹ ਵਿੱਚ ਰੋਟੀ ਪਾਉਣਾ ਉਹ ਲੰਗਰ।
ਸਤਿਗੁਰੂ ਰਾਮ ਸਿੰਘ ਨੇ ਕੀ ਹੁਕਮ ਦਿੱਤਾ ਹੈ? ਭੁੱਖੇ ਨੂੰ ਰੋਟੀ, ਨੰਗੇ ਨੂੰ ਕੱਪੜਾ, ਜੋੜੇ ਵਾਲੇ ਨੂੰ ਜੋੜਾ ਦੇਣਾ। ਭਾਵੇਂ ਕੋਈ ਕਿਸੇ ਪੰਥ ਦਾ ਹੋਵੇ, ਭਾਵੇਂ ਕੋਈ ਨਿੰਦਕ ਹੋਵੇ, ਵਿਰੋਧੀ ਹੋਵੇ।
ਇਹ ਹੁਕਮ ਨਹੀਂ ਕਿ ਜਿਹੜਾ ਰੱਜਿਆ ਹੋਵੇ ਉਹਨੂੰ ਫੜ ਕੇ ਢਾਹ ਕੇ ਧੱਕੇ ਨਾਲ ਜਲੇਬੀਆਂ ਪਿਆਓ, ਉਹਨੂੰ ਛਬੀਲ ਲਾ ਕੇ ਸਕੰਜਵੀ ਪਿਆਓ, ਨਾ ਪੀਵੇ ਡੰਡੇ ਮਾਰ ਕੇ ਜ਼ਰੂਰ ਪਿਆ ਕੇ ਉਹਨੂੰ ਬਿਮਾਰ ਕਰਨਾ, ਇਹ ਹੁਕਮ ਨਹੀਂ ਹੈਗਾ।
ਸੋ ਇਸ ਕਰਕੇ ਇਹਨਾਂ ਦੇ ਮੂੰਹ ਵਿੱਚ ਜਿਹੜੀ ਰੋਟੀ ਪਾਓਗੇ, ਜੋ ਪਦਾਰਥ ਪਾਓਗੇ, ਉਹ ਸਿੱਧਾ ਸਤਿਗੁਰੂ ਜੀ ਦੇ ਮੂੰਹ ਵਿੱਚ ਜਾਏਗਾ। ਬੇਸ਼ੱਕ ਇਹ ਮੈਂ ਚਾਹੁੰਦਾ ਕਿ ਇਹੋ ਜਿਹੇ ਦੁਖੀਆਂ ਗਰੀਬਾਂ ਦੀ ਸਹਾਇਤਾ ਕਰਿਆ ਕਰੋ, ਪਰ ਮੇਰੀ ਬੇਨਤੀ ਦਾ ਮੁੱਖ ਭਾਵ ਇਹ ਹੈ ਕਿ ਹਰ ਰੋਜ਼ ਹਰ ਰੋਜ਼ ਇਹਨਾਂ ਦੀ ਸੇਵਾ ਕਰਨੀ ਹੈ। ਠੀਕ ਹੈ, ਪੈਸੇ ਦੀ ਲੋੜ ਹੁੰਦੀ ਹੈ, ਮੈਂ ਪੈਸਿਆਂ ਵਾਸਤੇ ਤਾਂ ਕਿਹਾ ਹੀ ਨਹੀਂ, ਮੈਂ ਤਾਂ ਕਿਹਾ ਬ੍ਰਹਮ ਗਿਆਨੀ ਬਣੋ। ਇਹਨਾਂ 'ਚ ਵੇਖੋ, ਇੱਕ ਇਸਤਰੀ ਰੂਪ 'ਚ ਨਾਨਕ ਹੈ, ਇੱਕ ਪੁਰਸ਼ ਰੂਪ 'ਚ ਨਾਨਕ ਹੈ, ਕੋਈ ਨਿੱਕਾ ਜਿਹਾ ਨਾਨਕ ਹੈ, ਕੋਈ ਵੱਡਾ ਸਾਰਾ ਨਾਨਕ ਹੈ, ਕਿਤੇ ਨਾਨਕ ਲਿਬੜਿਆ, ਕਿਤੇ ਨਾਨਕ ਦੇ ਵਾਲ ਖਿਲ ਰਹੇ ਨੇ, ਹੈ ਤੇ ਨਾਨਕ ਹੀ ਨਾਨਕ ਹੈ ਨਾ। ਕੀ ਮੈਨੂੰ ਦਿਸਦਾ ਕਿ ਨਹੀਂ ਦਿਸਦਾ? ਜੇ ਨਹੀਂ ਦਿਸਦਾ ਨਾ, ਤੇ ਫਿਰ ਮੇਰੀਆਂ ਅੱਖਾਂ ਦੇ ਵਿੱਚ ਗਿਆਨ ਦਾ ਸੁਰਮਾ ਅਜੇ ਪਿਆ ਨਹੀਂ, ਗੁਰੂ ਦੇ ਉਪਦੇਸ਼ ਨੇ ਅਸਰ ਨਹੀਂ ਕੀਤਾ। ਇਹ ਰੋਜ਼ ਕਰਨ ਦੀ ਲੋੜ ਏ। ਅੱਜ ਕਿਸੇ ਨੇ ਸੌ ਦਿੱਤਾ ਹੈ, ਹਜ਼ਾਰ ਦਿੱਤਾ ਹੈ, ਇੱਕ ਜੋ ਵੀ ਸਰਦੇ ਪੁੱਜਦੇ ਉਹ ਠੀਕ ਹੈ। ਜਿੱਥੇ ਰਾਜ ਘਰਾਣਿਆਂ ਵਿੱਚ ਰਾਣੀਆਂ ਨੂੰ, ਰਾਜਿਆਂ ਦੀਆਂ ਬੇਟੀਆਂ ਨੂੰ ਵਿੱਦਿਆ ਦਿੱਤੀ ਗਈ, ਉੱਥੇ ਉਹਨਾਂ ਨੇ ਆਪਣੇ ਪਿਤਾ ਦੀਆਂ ਵੱਡੀਆਂ ਵੱਡੀਆਂ ਸਮੱਸਿਆਵਾਂ ਹੱਲ ਕਰਕੇ ਦਿੱਤੀਆਂ। ਮਾਨਸਿਕ ਤੌਰ ਤੇ ਆਖਿਆ, ਪਿਤਾ ਜੀ ਨਹੀਂ, ਇਹ ਗੱਲ ਦਾ ਤੇ ਹੱਲ ਆ ਹੈ, ਕਿਉਂਕਿ ਉਹਨੂੰ ਕੁੱਟ-ਕੁੱਟ ਕੇ ਇੰਨੀ ਮਧਰੀ ਨਹੀਂ ਸੀ ਕੀਤਾ ਕਿ ਜੁੱਤੀ 'ਚ ਨਹੀਂ ਸੀ ਵਾੜਿਆ, ਉਹਨੂੰ ਉਭਾਰਿਆ ਗਿਆ ਸੀ। ਉੱਥੇ ਉਸ ਔਰਤ ਨੇ ਆਪਣੀ ਵਿਦਵਤਾ ਦਾ ਪ੍ਰਤੱਖ ਪ੍ਰਮਾਣ ਦਿੱਤਾ।
ਔਰਤਾਂ ਨੇ ਰਾਜ ਭਾਗ ਚਲਾਏ। ਅੱਜ ਸਾਡੇ ਸਮਾਜ ਵਿੱਚ ਬੜੀਆਂ ਬੜੀਆਂ ਵੱਡੀਆਂ ਪਦਵੀਆਂ ਤੇ ਸਾਡੀਆਂ ਧੀਆਂ, ਭੈਣਾਂ, ਮਾਤਾਵਾਂ ਸੁਸ਼ੋਭਿਤ ਹੋ ਚੁੱਕੀਆਂ ਨੇ। ਜੇ ਆਪ ਜੀ ਵੀ ਆਪਣੀਆਂ ਧੀਆਂ ਭੈਣਾਂ ਨੂੰ ਪੜ੍ਹਾਓਗੇ, ਉਹ ਵੀ ਕਿਤੇ ਪਹੁੰਚ ਸਕਦੀਆਂ। ਇਹਦੇ ਨਾਲ ਹੀ ਮੈਂ ਇਹ ਵੀ ਸਪਸ਼ਟ ਕਰ ਦੇਵਾਂ ਕਿ ਇਹ ਸੋਚ ਕੇ ਆਪਣੀਆਂ ਧੀਆਂ ਨੂੰ ਘਰ ਨਾ ਬਹਾ ਲਓ ਕਿ ਆਪਣੀ ਕੁੜੀ ਨੂੰ ਬਾਹਰ ਬਹੁਤਾ ਪੜ੍ਹਾਵਾਂਗੇ, ਕੁੜੀ ਸਾਡੀ ਵਿਗੜ ਜਾਏਗੀ, ਗਲਤ ਕੰਮ ਕਰੇਗੀ। ਨਹੀਂ, ਜਿੰਨਾ ਗਲਤ ਕੰਮ ਸਾਡੇ ਪੜ੍ਹੇ ਪੜ੍ਹਾ ਪੜ੍ਹੇ ਲਿਖੇ ਮੁੰਡੇ ਕਾਲਜਾਂ ਯੂਨੀਵਰਸਿਟੀਆਂ 'ਚ ਕਰਦੇ ਨੇ, ਕੁੜੀਆਂ ਓਨੇ ਗਲਤ ਕੰਮ ਨਹੀਂ ਕਰਦੀਆਂ। ਪਰ ਸਾਡੇ ਸਮਾਜ ਦੀ ਸੋਚ ਹੈ ਕਿ ਕੁੜੀ ਦਾ ਕੀਤਾ ਕੰਮ ਗਲਤ ਹੋ ਜਾਂਦਾ, ਮੁੰਡੇ ਦਾ ਕੀਤਾ ਨਹੀਂ ਹੁੰਦਾ। ਮੁੰਡੇ ਤਾਂ ਸਦਾ ਠੀਕ ਹੀ ਹੁੰਦੇ ਨੇ।
ਸਾਡੀ ਟੀਮ ਵੱਲੋਂ ਇਸ ਮੌਕੇ ਨਾਮਧਾਰੀ ਪੰਥ ਦੀਆਂ ਕਈ ਸ਼ਖਸੀਅਤਾਂ ਨਾਲ ਗੱਲਬਾਤ ਕਰਕੇ ਸਤਿਗੁਰੂ ਦਲੀਪ ਸਿੰਘ ਜੀ ਵੱਲੋਂ ਲਏ ਜਾ ਰਹੇ ਇਤਿਹਾਸਿਕ ਅਤੇ ਕ੍ਰਾਂਤੀਕਾਰੀ ਕਦਮਾਂ ਬਾਰੇ ਜਾਣਕਾਰੀ ਲਈ ਗਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਾਮਧਾਰੀ ਪੰਥ ਦੇ ਮੁਖੀ ਜਿਹੜੇ ਸ਼੍ਰੀ ਸਤਿਗੁਰੂ ਦਲੀਪ ਸਿੰਘ ਜੀ, ਜਿਹੜੇ ਸਮਾਜ ਕਲਿਆਣ ਦੀ ਗੱਲਾਂ ਕਰ ਰਹੇ ਨੇ ਔਰ ਇਸਤਰੀਆਂ ਦੇ ਉੱਚ ਅਧਿਕਾਰਾਂ ਵਾਸਤੇ ਲਗਾਤਾਰ ਉਪਰਾਲੇ ਜਾਰੀ ਹਨ, ਤੇ ਉਹਨਾਂ ਨੇ ਬੜੇ ਹੀ ਕ੍ਰਾਂਤੀਕਾਰੀ ਕਦਮ ਚੁੱਕੇ ਹਨ ਕਿ ਜੋ ਅੱਜ ਵੀ ਇਸਤਰੀਆਂ ਨੂੰ ਸਾਡੇ ਸਮਾਜ ਵਿੱਚ ਜੋ ਹੀਨ ਭਾਵਨਾ ਮਹਿਸੂਸ ਹੋ ਰਹੀ ਹੈ ਤੇ ਕਈ ਤਰ੍ਹਾਂ ਦੀ ਸਮੱਸਿਆਵਾਂ ਦਾ ਸ਼ਿਕਾਰ ਹੋ ਰਹੀਆਂ ਹਨ, ਸਤਿਗੁਰੂ ਜੀ ਨੇ ਉਹਨਾਂ ਤੋਂ ਮੁਕਤ ਕੀਤਾ ਹੈ। ਜਿਵੇਂ ਕਿ ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਤੋਂ ਹੋਰ ਗੁਰੂ ਸਾਹਿਬਾਨਾਂ ਨੇ ਵੀ ਇਸਤਰੀਆਂ ਦੇ ਉਪਰਾਲੇ ਸੁਧਾਰ ਵਾਸਤੇ ਬੜਾ ਕੁਝ ਕੀਤਾ, ਤੇ ਸਤਿਗੁਰੂ ਜੀ ਹੁਣ ਉਹਦੇ ਵਿੱਚ ਹੋਰ ਪ੍ਰੌੜਤਾ ਲਿਆ ਰਹੇ ਹਨ। ਸਮੇਂ ਅਨੁਸਾਰ, ਸਮੇਂ ਦੇ ਅਨੁਸਾਰ ਉਹਦੇ ਵਿੱਚ ਹੋਰ ਬਦਲਾਅ ਲਿਆਂਦਾ ਹੈ। ਤਾਂ ਹੁਣ ਆਪਾਂ ਦੇਖ ਰਹੇ ਹਾਂ ਕਿ ਇਸਤਰੀਆਂ ਨੂੰ ਹਰ ਪੱਖੋਂ ਉਹਨਾਂ ਨੇ ਅੱਗੇ ਲਿਆਉਣ ਵਾਸਤੇ ਕ੍ਰਾਂਤੀਕਾਰੀ ਕਦਮ ਚੁੱਕ ਰਹੇ ਹਨ। ਜਿੱਦਾਂ ਕਿ ਪਹਿਲਾਂ ਧਾਰਮਿਕ ਪੱਖੋਂ ਇਸਤਰੀਆਂ ਨੂੰ ਬਿਲਕੁਲ ਪਿੱਛੇ ਰੱਖਿਆ ਜਾਂਦਾ ਸੀ, ਈਵਨ ਕਿ ਸਟੇਜ ਦੇ ਨੇੜੇ ਵੀ ਇੱਦਾਂ ਲੱਗਦਾ ਸੀ ਕਿ ਕੇਵਲ ਪੁਰਸ਼ ਪ੍ਰਧਾਨ ਸਮਾਜ ਹੈ ਔਰ ਇਸਤਰੀਆਂ ਨੂੰ ਕਿਸੇ ਤਰ੍ਹਾਂ ਦਾ ਕੋਈ ਅਧਿਕਾਰ ਨਹੀਂ ਹੈ। ਲੇਕਿਨ ਅੱਜ ਇਸਤਰੀਆਂ ਨੂੰ ਕਿਰਪਾਨ ਰੱਖਣ ਦੀ ਆਗਿਆ ਹੈ, ਪਾਠ ਕਰਨ ਦੀ ਆਗਿਆ ਹੈ, ਅੰਮ੍ਰਿਤ ਛਕਾਉਣ ਤੋਂ ਲੈ ਕੇ ਆਨੰਦ ਕਾਰਜ ਦੀ ਸਾਰੀ ਰਸਮਾਂ ਪੂਰੀ ਕਰਨ ਦੀ ਆਗਿਆ ਸਤਿਗੁਰੂ ਜੀ ਵੱਲੋਂ ਦਿੱਤੀ ਗਈ ਹੈ।
ਸਤਿਗੁਰੂ ਦਲੀਪ ਸਿੰਘ ਜੀ ਨੇ ਹਿੰਦੂ ਸਿੱਖ ਏਕਤਾ ਲਈ ਚੰਡੀਗੜ੍ਹ ਦੇ ਵਿੱਚ ਸਭ ਤੋਂ ਪਹਿਲੇ ਸਮਾਗਮ ਰੱਖਿਆ, ਜਿਸ ਵਿੱਚ ਵਿਸ਼ਾਲ ਇਕੱਤਰਤਾ ਹੋਈ। ਇਸ ਤੋਂ ਬਾਅਦ ਰਾਮਨੌਮੀ ਤੇ ਜਨਮ ਅਸ਼ਟਮੀ ਲੁਧਿਆਣਾ, ਹਰਿਆਣਾ, ਇਟਲੀ ਇੱਥੇ ਜਨਮ ਅਸ਼ਟਮੀਆਂ ਮਨਾਈਆਂ, ਜਿਨ੍ਹਾਂ ਦੇ ਵਿੱਚ ਵਿਸ਼ਾਲ ਇਕੱਤਰਤਾ ਹੋਈ ਔਰ ਵੱਧ ਤੋਂ ਵੱਧ ਸੰਗਤਾਂ ਨੇ ਸਹਿਯੋਗ ਦਿੱਤਾ ਔਰ ਇਹਦੇ ਵਿੱਚ ਇੱਕ ਸੰਦੇਸ਼ ਦਿੱਤਾ ਕਿ ਹਿੰਦੂ ਸਿੱਖ ਇੱਕ ਨੇ, ਹਿੰਦੂ ਸਿੱਖਾਂ ਦੀ ਏਕਤਾ ਨੂੰ ਇੱਕ ਮਾ ਇੱਕ ਮਾਲਾ ਵਿੱਚ ਪਰੋਣ ਦੇ ਯਤਨ ਕੀਤੇ ਗਏ। ਇਸ ਤੋਂ ਬਾਅਦ ਜਨਮ ਅਸ਼ਟਮੀ ਸ੍ਰੀ ਕ੍ਰਿਸ਼ਨ ਭਗਵਾਨ ਜੀ ਦੀ ਮਥੁਰਾ ਦੇ ਵਿੱਚ ਜਾ ਕੇ ਸਤਿਗੁਰੂ ਜੀ ਨੇ ਆਪ ਖੁਦ ਮਨਾਈ। ਇਸ ਤੋਂ ਬਾਅਦ ਸਤਿਗੁਰੂ ਦਲੀਪ ਸਿੰਘ ਜੀ ਨੇ ਹਰਿਦੁਆਰ ਦੇ ਵਿੱਚ ਹਿੰਦੂ ਹਿੰਦੂ ਮਹਾਸੰਗਠਨਾਂ ਦੇ ਵਿੱਚ ਜਾ ਕੇ ਇਹ ਵੀ ਐਲਾਨ ਕੀਤਾ ਕਿ ਅਸੀਂ ਮੰਦਿਰ ਬਣਾਉਣ ਦੇ ਵਿੱਚ ਵੀ ਸਹਿਯੋਗੀ ਹਾਂ। ਨਾਮਧਾਰੀ ਪੰਥ ਨੇ ਗਊ ਰੱਖਿਆ ਲਈ ਬਹੁਤ ਕੁਰਬਾਨੀਆਂ ਦਿੱਤੀਆਂ ਨੇ ਤੇ ਇਹਦੇ ਵਿੱਚ ਵੀ ਅਸੀਂ ਸਹਿਯੋਗ ਵੱਧ ਤੋਂ ਵੱਧ ਦੇ ਰਹੇ ਹਾਂ। ਔਰ ਸਤਿਗੁਰੂ ਦਲੀਪ ਸਿੰਘ ਜੀ ਨੇ ਏਕਤਾ ਦੇ ਲਈ ਹੋਰ ਵੀ ਕਈ ਕਾਰਜ ਕੀਤੇ ਨੇ, ਰਾਸ਼ਟਰ ਹਿੱਤ ਦੇ ਲਈ ਕਾਰਜ ਕੀਤੇ ਨੇ। ਮਾਂ ਬੋਲੀ ਦੇ ਉੱਤੇ ਵਿਸ਼ੇਸ਼ ਤੌਰ ਤੇ ਦੱਸਿਆ ਗਿਆ ਹੈ, ਕਿਸੇ ਵੀ ਦੇਸ਼ ਦੀ ਬੋਲੀ ਹੋਵੇ, ਉਸ ਨੂੰ ਆਪਣੀ ਮਾਤਰ ਭਾਸ਼ਾ ਜਿਹੜੀ ਹੈ ਸਭ ਤੋਂ ਬੋਲੀ ਅੱਗੇ ਅੱਗੇ ਰੱਖਣੀ ਚਾਹੀਦੀ ਹੈ।
ਸੱਚੇ ਪਾਤਸ਼ਾਹ ਸਤਿਗੁਰੂ ਦਲੀਪ ਸਿੰਘ ਜੀ ਦੀ ਅਪਾਰ ਬਖਸ਼ਿਸ਼ ਸਦਕਾ ਜੋ ਪਿਛਲੇ ਚਾਲੀ ਦਿਨ ਤੋਂ ਜਪ ਜੋਗ ਅਸੂ ਦਾ ਮੇਲਾ ਚੱਲ ਰਿਹਾ ਸੀ, ਉਹ ਨਿਰਵਿਘਨਤਾ ਸਹਿਤ ਸੰਪੂਰਨ ਹੋਇਆ। ਸਤਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕੀਤੀ ਹੈ, ਖੁਸ਼ੀਆਂ ਦਿੱਤੀਆਂ ਸੰਗਤ ਨੂੰ। ਸੰਗਤ ਨੇ ਬੜੇ ਉਤਸ਼ਾਹ ਨਾਲ ਇਸ ਵਿੱਚ ਹਿੱਸਾ ਲਿਆ। ਦੂਰੋਂ ਨੇੜੇ ਚੱਲ ਕੇ ਸਾਧ ਸੰਗਤ ਆਈ ਆ। ਸਤਿਗੁਰੂ ਜੀ ਨੇ ਗਰੀਬਾਂ ਦੇ ਬੱਚਿਆਂ ਨੂੰ ਆਪਣੇ ਕੋਲ ਬਿਠਾ ਕੇ ਬਹੁਤ ਪਿਆਰ ਦਿੱਤਾ, ਆਸ਼ੀਰਵਾਦ ਦਿੱਤਾ, ਸਾਧ ਸੰਗਤ ਨੂੰ ਉਪਦੇਸ਼ ਦਿੱਤਾ, ਇਹਨਾਂ ਛੋਟੇ ਬੱਚਿਆਂ ਨਾਲ ਪਿਆਰ ਕਰੋ, ਇਹਨਾਂ ਵਿੱਚ ਸਤਿਗੁਰੂ ਨਾਨਕ ਦੀ ਜੋਤ ਨੂੰ ਪਛਾਣੋ। ਸਾਰੇ ਅਸੀਂ ਇੱਕ ਹਾਂ ਤੇ ਸੱਚੇ ਪਾਤਸ਼ਾਹ ਨੇ ਸਤਿਗੁਰੂ ਨਾਨਕ ਦੇਵ ਜੀ ਦੀ ਜੋਤ ਪਛਾਣ ਕੇ ਇਹਨਾਂ ਸਾਰਿਆਂ ਨਾਲ ਪਿਆਰ ਕਰੋ। ਗਰੀਬਾਂ ਨੂੰ, ਜਿਨ੍ਹਾਂ ਦੇ ਕੋਲ ਆਪਣਾ ਕੋਈ ਸਾਧਨ ਨਹੀਂ ਗਾ, ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਵਿੱਚੋਂ ਉਹਨਾਂ ਦੀ ਯਥਾਯੋਗ ਉਹਨਾਂ ਦੀ ਸਹਾਇਤਾ ਕਰੋ। ਉਹਨਾਂ ਨੂੰ ਜਿੰਨੀ ਵੀ ਕਿਸੇ ਸਹਾਇਤਾ ਕਰ ਸਕਦੇ ਆ ਉਹ ਕੀਤੀ ਜਾਵੇ। ਜੇ ਕਿਸੇ ਦਾ ਬੱਚਾ ਤੁਹਾਡੀ ਸਹਾਇਤਾ ਨਾਲ ਪੜ੍ਹ ਜੇ, ਉਹਦਾ ਸਾਰੀ ਉਮਰ ਵਾਸਤੇ ਤੁਹਾਡੇ ਵਾਸਤੇ ਉਹਦਾ ਫਲ ਮਿਲੇਗਾ। ਵੱਧ ਤੋਂ ਵੱਧ ਉਹਨਾਂ ਬੱਚਿਆਂ ਨੂੰ ਸਹਾਇਤਾ ਦਿੱਤੀ। ਹੋਰ ਵੀ ਸੱਚੇ ਪਾਤਸ਼ਾਹ ਜੀ ਸਭ ਨੂੰ ਏਕਤਾ ਦਾ ਸੰਦੇਸ਼ ਦਿੰਦੇ ਆ। ਗੁਰੂ ਨਾਨਕ ਦੇ ਸਿੱਖ ਹਾਂ ਅਸੀਂ, ਸਾਰੇ ਇੱਕ ਹਾਂ। ਸਾਰੀ ਲੁਕਾਈ ਨੂੰ ਗੁਰੂ ਨਾਨਕ ਦਾ, ਗੁਰੂ ਨਾਨਕ ਦੇਵ ਜੀ ਦਾ ਜੋ ਉਦੇਸ਼ ਹੈ, ਪ੍ਰਚਾਰ ਆ, ਉਹ ਸੰਗਤਾਂ ਨੂੰ ਪਹੁੰਚਾਉਂਦੇ ਨੇ ਤੇ ਸਭ ਨੂੰ ਸਾਂਝੀਵਾਲਤਾ ਦਾ ਉਪਦੇਸ਼ ਦਿੰਦੇ ਨੇ।
ਸਤਿਗੁਰੂ ਦਲੀਪ ਸਿੰਘ ਜੀ ਬੜੀ ਕਿਰਪਾ ਕਰ ਰਹੇ ਨੇ। ਪੁਰਾਤਨ ਭਾਰਤੀ ਸੰਸਕ੍ਰਿਤੀ ਦੇ ਜਿਹੜੇ ਰੀਤੀ ਰਿਵਾਜ ਜਿਨ੍ਹਾਂ ਨੂੰ ਅਸੀਂ ਭੁੱਲ ਚੁੱਕੇ ਹਾਂ, ਉਹਨਾਂ ਨੂੰ ਹਕੀਕਤ ਰੂਪ ਵਿੱਚ ਲਾਗੂ ਕਰ ਰਹੇ ਨੇ। ਜਿਵੇਂ ਸਾਡੇ ਵਿੱਚ ਪਹਿਲਾਂ ਪ੍ਰਥਾ ਰਹੀ ਹੈ, ਜਦੋਂ ਕੋਈ ਮਹਿਮਾਨ ਆਉਂਦਾ ਸੀ, ਅਸੀਂ ਉਹਨਾਂ ਦੇ ਚਰਨ ਧੋ ਕੇ ਅੰਦਰ ਮਤਲਬ ਫਿਰ ਵਾੜਦੇ ਸੀ ਅਤੇ ਉਹਨਾਂ ਦੀ ਰਿਸਪੈਕਟ ਕਰਦੇ ਸੀ। ਇੱਥੇ ਸਤਿਗੁਰੂ ਜੀ ਧਾਰਮਿਕ ਸਮਾਗਮਾਂ ਦੇ ਵਿੱਚ ਸੰਗਤ ਦੇ ਚਰਨ ਧੋ ਕੇ, ਆਪ ਖੁਦ ਸਾਫ਼ ਕਰਕੇ ਧੋ ਕੇ, ਇਹਨੂੰ ਮਤਲਬ ਪ੍ਰੇਰਨਾ ਦੇ ਤੌਰ 'ਤੇ ਸੰਗਤ ਦੇ ਵਿੱਚ ਲਾਗੂ ਕਰ ਰਹੇ ਨੇ। ਜਿਵੇਂ ਜੋੜੇ ਸਾਫ਼ ਕਰਨਾ, ਆਪ ਪਹਿਲਾਂ ਜੋੜੇ ਸਾਫ਼ ਕਰਦੇ ਨੇ, ਸੰਗਤ ਨੂੰ ਪ੍ਰੇਰਨਾ ਪ੍ਰੇਰਨਾ ਦਿੰਦੇ ਨੇ। ਪ੍ਰਸ਼ਾਦਾ ਛਕ ਕੇ ਬਰਤਨ ਆਪ ਸਾਫ਼ ਕਰਦੇ ਨੇ। ਇਸੇ ਤਰ੍ਹਾਂ ਹੀ ਸੰਗਤ ਨੂੰ ਪ੍ਰੇਰਨਾ ਦਿੰਦੇ ਨੇ ਵੀ ਜਿਹੜਾ ਪ੍ਰਸ਼ਾਦਾ ਛਕੇ ਦੂਜੇ 'ਤੇ ਬੋਝ ਨਾ ਬਣੇ, ਅਤੇ ਅਸੀਂ ਆਪਣੀ ਸੰਸਕ੍ਰਿਤੀ ਨੂੰ ਜਿਹੜੀ ਭੁੱਲ ਚੁੱਕੇ ਹਾਂ, ਉਹਨੂੰ ਲਾਗੂ ਕਰੀਏ।
ਸਤਿਗੁਰੂ ਦਲੀਪ ਸਿੰਘ ਹੁਣ ਮਹਾਰਾਜ ਨੇ ਸਾਡੇ ਪਾਂਡਵ ਸਰੋਵਰ ਦੇ ਉੱਤੇ ਜਿਹੜਾ ਕਥਾ ਜਪ ਤਪ ਦਾ ਪ੍ਰੋਗਰਾਮ ਰੱਖਿਆ ਸੀਗਾ, ਸਮੁੱਚੀ ਸਾਧ ਸੰਗਤ ਨੇ ਇੰਨਾ ਕੁ ਮਾਣ ਦਿੱਤਾ। ਮੈਂ ਪਹਿਲੇ ਦਿਨ ਬਾਹਰ ਕਥਾ ਸੁਣ ਰਿਹਾ ਸੀ, ਮੈਨੂੰ ਅੰਦਰ ਲਿਜਾ ਕੇ ਕਿ ਮਹਾਰਾਜ ਖੁਦ ਜੋੜਿਆਂ ਦੀ ਸੇਵਾ, ਬਰਤਨਾਂ ਦੀ ਸੇਵਾ ਕਰ ਰਹੇ ਸੀ ਔਰ ਭਗਵਾਨ ਕ੍ਰਿਸ਼ਨ ਦਾ ਇੰਨਾ ਕੁ ਵਧੀਆ ਪ੍ਰਸੰਗ, ਉਹਨਾਂ ਨੇ ਸਭ ਨੂੰ ਇੱਕ ਕਿਹਾ, ਅਸੀਂ ਹਿੰਦੂ ਸਿੱਖ ਸਭ ਭਾਈ ਭਾਈ ਆਪਸ ਦੇ ਵਿੱਚ, ਸਭ ਨੂੰ ਮਿਲ ਕੇ ਰਹਿਣਾ ਚਾਹੀਦਾ।
ਉਹ ਆਪਣੇ ਆਪ ਨੂੰ ਵਿਦਵਾਨ ਸਮਝਣ ਵਾਲੇ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦਾ ਵਿਰੋਧ ਕਰਦੇ ਨੇ। ਉਹਨਾਂ ਨੇ ਇਹ ਕਦੀ ਨਹੀਂ ਸੋਚਿਆ ਕਿ ਦਸਵੇਂ ਪਾਤਸ਼ਾਹ ਸਾਡੇ ਵਿੱਦਿਆ ਦੇ ਦਾਤੇ ਸਨ।
ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਦਰਬਾਰ ਵਿੱਚ ਬਵੰਜਾ ਕਵੀ ਸਨ ਜਿਹੜੇ ਕਦੀ ਕਿਸੇ ਰਾਜੇ ਦੇ ਨਹੀਂ ਹੋਏ, ਔਰ ਇੰਨੀ ਵਿੱਦਿਆ ਦੀ ਉਹਨਾਂ ਨੇ ਕਿਰਪਾ ਕੀਤੀ, ਆਪ ਬਾਣੀ ਰਚੀ ਰਚਵਾਈ ਕਵੀਆਂ ਤੋਂ। ਉਸ ਵਿੱਦਿਆ ਦਾ ਅਸੀਂ ਪ੍ਰਚਾਰ ਨਹੀਂ ਕੀਤਾ ਅੱਜ ਤੱਕ, ਸਵਾਏ ਨਾਮਧਾਰੀਆਂ ਤੋਂ ਕਿਸੇ ਨੇ ਸਤਿਗੁਰੂ ਗੋਬਿੰਦ ਸਿੰਘ ਦੇ ਇਸ ਪੱਖ ਨੂੰ ਪ੍ਰਚਾਰਿਆ ਨਹੀਂ ਕਿ ਸਾਡਾ ਗੁਰੂ ਵਿੱਦਿਆ ਦਾਤਾ ਸੀ। ਸਾਰੇ ਹੀ ਆਖੋ ਧੰਨ ਸਤਿਗੁਰੂ ਗੋਬਿੰਦ ਸਿੰਘ।
ਧੰਨ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ।
ਸੋ ਉਹਨਾਂ ਦੀ ਸਤਿਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਨਾਲ ਅਸੀਂ ਇਹ ਪ੍ਰਚਾਰ ਸ਼ੁਰੂ ਕੀਤਾ ਵੀ ਸਾਡਾ ਸਤਿਗੁਰੂ ਭਾਵੇਂ ਸਰਬ ਸ਼ਕਤੀਮਾਨ ਸੀ, ਸਰਬ ਕਲਾ ਸ਼ਖਸੀਅਤ ਸੀ, ਪਰ ਉਹ ਵਿੱਦਿਆ ਦੇ ਦਾਤੇ ਵੀ ਸਨ। ਜਿਹੜੇ ਸਾਡੇ ਭਰਾ ਦਸਮ ਬਾਣੀ ਦਾ ਵਿਰੋਧ ਕਰਦੇ ਨੇ, ਕੀ ਉਹਨਾਂ ਨੇ ਕਦੀ ਇਹ ਯਤਨ ਕੀਤਾ ਕਿ ਦਸਮ ਬਾਣੀ ਵਿੱਚ, ਭਾਵੇਂ ਉਹ ਕਵੀਆਂ ਦੀ ਹੈ ਜਾਂ ਸੱਚੇ ਪਾਤਸ਼ਾਹ ਦੀ ਹੈ, ਜਿੰਨੇ ਵਧੀਆ ਛੰਦ ਉੱਥੇ ਲਿਖੇ ਗਏ ਨੇ ਓਡੇ ਵਧੀਆ ਛੰਦਾਂ ਦੀ ਅਸੀਂ ਰਚਨਾ ਕਰ ਦਈਏ ਜਾਂ ਉਸ ਵਿੱਦਿਆ ਦਾ ਪ੍ਰਚਾਰ ਕਰਕੇ ਅੱਗੋਂ ਹੋਰ ਵਿਦਿਆਰਥੀ